ਨਮਸਕਾਰ ਵੀ ਦੋਸਤੋ, ਲੈ ਵੀ ਸਾਥੀਓ, ਆਪਾਂ ਚੱਲੇ ਹਾਂ ਹੁਣ ਜੋ ਕਿ ਕੁੱਲਰੀਆਂ ਵਿਖੇ ਆਪਣੇ ਡੀਜੇ ਸਾਊਂਡ ਲੈਣ ਆਪਣੇ ਨਾਲ ਨੇ। ਆ ਜਾਓ, ਬਣੇ ਰਹੋ ਵੀਡੀਓ ਤੇ। ਆ ਜਾਓ ਵੀ ਪਿਆਰੀ ਸੰਗਤ ਜੀ, ਲੈ ਕੇ ਚੱਲਦੇ ਹਾਂ। ਪਹੁੰਚ ਚੁੱਕੇ ਹਾਂ ਆਪਾਂ ਪੈਟਰੋਲ ਪੰਪ ਕੋਲੇ, ਲਿਆਵਾਂਗੇ ਡੀਜੇ ਚੱਕ ਕੇ। ਲੈ ਪਹੁੰਚ ਗਏ ਆਪਾਂ ਚੀਨੇ ਦੀ ਦੁਕਾਨ ਤੇ, ਧਰਾਂਗੇ ਸਾਊਂਡ। ਆਹ ਆਪਣਾ ਸਿਸਟਮ ਹੈ ਜਿਹੜਾ ਆਪਾਂ ਨੇ ਧਰਨਾ, ਬੇਸਾਂ ਬੂਸਾਂ, ਸਾਊਂਡ ਸੂੰਡ, ਸ਼ਰਮਾ ਸਾਊਂਡ ਕੁੱਲਰੀਆਂ। ਐਤਕੀ ਸਾਊਂਡ ਬਦਲਦਾ ਬਾਈ, ਆਪਾਂ ਨੇ ਚੀਨੇ ਦਾ ਸਾਊਂਡ ਲਾਉਣਾ ਹੈ। ਮਾਂ ਸਪਤਾਹ ਗਿਆਨ ਜੱਗ ਤੇ ਆ ਬੇਸਾਂ ਬੂਸਾਂ ਜੀਆਂ ਸਾਰੀਆਂ ਲਿਆਣੀਆਂ ਨੇ। ਆਹ ਟਿੰਡ ਪੌੜੀਆਂ ਉਹ ਨਵੀਆਂ ਦੇ ਦੀ, ਪੁਰਾਣੀਆਂ ਚਕਾ ਦੇ ਕਿਤੇ। ਹੋ ਨਵੀਆਂ ਦੇ ਦੀ। ਆ ਵੀ ਧਰਨੀਆਂ ਨੇ ਭੂਪਨੇ ਜੀ। ਬਸ
ਲੈ ਲੈ ਲੈ,
ਹੋਰ ਵੀ ਡਾਲਾ ਪੈਪ ਝੜੂਆ ਬਈ,
ਆਪਾਂ ਟੇਢਾ ਕਰਕੇ ਲਗਾ ਦਾਂਗੇ।
ਮਾੜਾ ਜਿਹਾ ਕਹੀਂ ਕਰ ਦਿੰਦੇ ਆ।
ਪੈ ਮਾਰਨੇ ਨਹੀਂ ਠੀਕ ਹੈ। ਉਦੋਂ ਉਦੋਂ ਓਵਰ ਹੋਇਆ
ਉਹ ਤਾਂ ਓਵਰ ਹੋਏਗੀ। ਮੈਂ ਇਕੱਠਾ ਹੋਏਗਾ, ਇਕੱਠਾ ਇੱਥੇ ਤੇ ਹੋਏਗਾ।
ਉਰਾ ਰਹਿਤਾ ਦੇਖੀ ਉਰਾ ਮੈਂ ਕੋ ਬਦਮਾ ਕਿਲੋ ਦਾ ਵਜ਼ਨ ਕੇ ਰੱਖ ਦੂੰ।
ਅਗਲੇ 'ਚ ਵੀ ਜਾਨ ਹੋਣੀ ਚਾਹੀਦੀ ਹੈ,
ਨਹੀਂ, ਦੂਰ ਕਰ ਲਿਆ ਨਾ, ਬਹੁਤ ਦੂਰ ਤੇ ਬੋਲੀ ਨੇ।
ਮੈਂ ਕਹਾ ਚਾਰ ਉਂਗਲਾਂ ਦਾ ਫਰਕ ਹੋਣਾ ਸੀ ਅਬ ਕਿਲੋ ਤੇ ਫਰਕ।
ਇੱਕ ਦਾ ਜ਼ੋਰ ਵੀ ਹੋਣਾ ਚਾਹੀਦਾ ਲਾਉਣ ਵਾਸਤੇ। ਲੈ ਵੀ ਆਪਾਂ ਸ਼ਰਮਾ ਸਾਊਂਡ ਦੇ ਪਹੁੰਚ ਚੁੱਕੇ ਹਾਂ, ਜਿੱਥੇ ਆ ਤੁਸੀਂ ਦੇਖਿਓ ਸਮਾਨ ਧਰ ਰਹੇ ਆ। ਸਾਊਂਡ ਸਿਸਟਮ ਸਾਰਾ A to Z, ਬੇਸਾਂ ਬੂਸਾਂ ਸਾਰਾ ਕੁਝ ਧਰ ਰਹੇ ਹਾਂ। ਆਪਾਂ ਪਹੁੰਚੇ ਹੋਏ ਹਾਂ ਚੀਨਾ ਕੁੱਲਰੀਆਂ ਦੇ ਤੇ ਬਾਈ ਦਾ ਸਾਊਂਡ ਕਰਾਉਣ ਵਾਸਤੇ ਸੰਪਰਕ ਕਰੋ ਇਹਨਾਂ ਨੂੰ। ਚੀਨਾ ਜੀ ਸ਼ਰਮਾ ਸਾਊਂਡ ਵਾਲੇ ਨੇ, ਆਪੇ ਬਾਈ ਧਰ ਰਹੇ ਨੇ, ਪੂਰੀ ਸੇਵਾ ਨਿਭਾ ਰਹੇ ਨੇ, ਜੋ ਕਿ ਹਰ ਪ੍ਰੋਗਰਾਮ ਤੇ ਇਹ ਪਹੁੰਚਦੇ ਨੇ ਜੀ। ਆਜੋ ਵੀ ਸੰਗਤੇ, ਧੰਨਵਾਦ ਸਾਥੀਓ।
ਕੀ ਸਾਡੇ ਆਪ ਤੇ
ਲੈ ਵੀ ਸਾਥੀਓ, ਟਰਾਲੀ ਤਾਂ ਇਹਨੇ
ਸਾਊਂਡ ਵਾਲੀ ਭਰਤੀ,
ਸਾਊਂਡ ਨਾਲ ਹੀ ਭਰਤੀ, ਬਹੁਤ ਜੰਗਾੜ ਧਰਿਆ ਬਾਈ ਅੱਜ ਤਾਂ ਇਹਨੇ।
ਰੱਖ ਲੈ ਜਾ।
ਓਕੇ।
ਹਾਲ ਤਾਂ ਧਰੀ ਜਾਂਦਾ, ਗਿਣ ਲੈ ਆਪਦਾ ਕਾਪੀ ਤੇ ਚੈੱਕ ਕਰ ਲੈ।
ਕਾਪੀ ਨੇ ਮੈंने ਦੇਖ ਲਈ ਕੋਈ ਚੀਜ਼ ਦੂਰ ਬਾਹਰ ਲੈ ਜਾਣੀ।
ਹਾਂ, ਬਾਅਦ ਦੇ ਕੋਈ ਜ਼ਿੰਮੇਵਾਰ ਨਹੀਂ ਅਸੀਂ।
ਮਿਕਸਰ ਲੈ ਜਾਵਾਂਗੇ ਬਸ ਆਪਾਂ ਤਾਂ। ਬਾਕੀ ਬਾਕੀ।
ਆਪਾਂ ਪਹੁੰਚ ਗਏ ਮੇਜਰ ਹਲਵਾਈ ਦੇ। ਹੈਂ, ਕਿੰਨਾ ਸਮਾਨ ਤਰੇ ਬਈ?
ਇਹ ਤੋਂ ਆਪਾਂ ਕਰਾਂਗੇ ਭਾਈ ਪੈਂਤੀ ਗੱਦੇ, ਦਸ ਕੰਬਲ, ਇੱਕ ਜਨਰੇਟਰ।
ਹੁਣ ਪਾ ਕੇ ਲਿਆਵੇਂਗਾ?
ਹਾਂ, ਨਾਲ ਦੀ ਨਾਲ ਸਾਰਾ ਕੰਮ ਨਿਬੇੜ ਕੇ ਚੱਲਾਂਗੇ ਇੱਕ ਵਾਰੀ ਚ, ਇੱਕ ਬਸ ਇੱਕ ਗੇੜੇ ਚ।
ਜਨਰੇਟਰ ਧਰਨਾ ਆਪਾਂ?
ਹਾਂ, ਮਗਰ ਪਾ ਲਾਂਗੇ ਉੱਥੇ ਦੇ ਟਰਾਲੀ ਦੇ।
ਟਰਾਲੀ ਦੇ ਮਗਰ ਪਾਉਣਾ ਅੱਜ ਮਹਾ ਕਿਤੇ ਧਰਨਾ।
ਹੂੰ।
ਆ ਬਹੁਤ ਟਰਾਲੀ ਚਲਾਉਣ ਲੱਗ ਰਿਹਾ ਹੈ। ਲੈ ਵੀ ਪਿਆਰੀ ਸੰਗਤ ਜੀ, ਟਰਾਲੀ ਭਰ ਲਈ ਆਪਾਂ ਗੱਡਿਆਂ ਦੀ। ਆਉਣ ਆਪਣੇ ਨਾਲ ਨੇ ਆਉਣ ਵਾਲੇ ਵੀਰ। ਟਰਾਲੀ ਭਰ ਲਈ ਫੁੱਲ। ਭੂਪਨੇ ਨਾਲੇ ਨੇ, ਭੂਪਨੇ ਜਿਹੜੇ ਆਪਾਂ ਨੇ ਮੰਦਰ ਤੇ ਲਾਉਣੇ ਨੇ ਭੂਪਨੇ। ਹਾਂ, ਹੌਲਾ ਬੰਦਾ ਚਲਾਉਂਦਾ ਟਰੈਕਟਰ, ਹੌਲਾ ਬੰਦਾ। ਲੈ ਵੀ ਪਿਆਰੀ ਸੰਗਤ ਜੀ, ਡੇਰੇ ਦੇ ਵਿੱਚ ਪਹੁੰਚ ਗਏ ਆਪਣੇ ਦੀਪਮਾਲ ਵਾਲੇ ਵੀਰ, ਜਿਨ੍ਹਾਂ ਨੇ ਲੜੀਆਂ ਦਾ ਕੰਮ ਹੈ ਛੇੜਿਆ ਹੋਇਆ।
ਲੜੀਆਂ ਇਹਦਾ
ਲਾਗੇ ਸਜਾਵਟ ਆਪਣੇ ਡੇਰਾ ਬਾਬਾ ਮੋਨੀਗਰ ਮਹਾਰਾਜ ਜੀ ਦੇ ਵਿਹੜੇ ਦੇ ਵਿੱਚ ਸੁੰਦਰ ਸੁੰਦਰ ਲੜੀਆਂ ਸਜਾਉਣ ਲੱਗੇ ਜੀ।
ਸੁੰਦਰ ਸੁੰਦਰ ਝਾਕ ਕੇ ਦਿਖਾ ਦੇ।
ਹਾਂ, ਤੇ ਸੁੰਦਰ ਸੋਹਣੀਆਂ ਸੋਹਣੀਆਂ ਭਾਈ ਵੇ ਭਾਈ ਲੜੀਆਂ।
ਕੀ ਕਰੀਏ ਨਾ ਗਲਤ ਪੈਨ ਬਾਅਦ ਜਾਂਦੀ ਗਲੇ ਪਾਣੀ
ਪਾਣੀ ਵਾਲੀ ਨਹੀਂ ਹੈਗੀ। ਇੱਕ ਇੱਧਰ ਚੜ ਗਿਆ ਤਾਂ ਲੈ ਕੇ ਭੂਪ ਨੇ
ਉੱਪਰ ਬਾਅਦ ਜਾਂਦੀ ਹੈ ਟਕ ਟਕ।
ਬੇਸਾਂ। ਹਾਂ, ਚੀਨਾ ਹੱਥ ਪਾ ਕੇ ਮੜ ਜਾ ਲੈ ਕੇ ਬਾਬਾ ਮੋਨੀ ਦਾ ਨਾਂ ਚੜ ਜਾ ਪਹਾੜੀ ਤੇ।
ਨਹੀਂ ਲੋੜੇ ਤੇ ਪਤਾ ਨਹੀਂ ਲੱਗਦੀ ਗੋਲੀ ਪੈਨ।
ਲੱਗੀ ਸੈਟਿੰਗ ਬਈ। ਹੂੰ, ਕਿਹੜੀ ਬੇਸ ਹੈ ਇਹ? ਕਿਹੜੀ ਹੈ ਇਹ?
ਐਲਐਮਟੀ ਯੂਨਿਟ।
ਐਲਮਟੀ ਯੂਨਿਟ, ਐਲਮਟੀ ਯੂਨਿਟ ਹੈ ਦੂਜੀ ਹੈ ਇਹ।
ਉਹ ਜਾ।
ਮੈਂ ਕਾਲੇ ਫੜਾ ਬਾਲਟੀ।
ਆਉ ਆ ਲੈ ਵੀ ਫੜਾ ਕੇ ਰਾਂ ਤਾਹਾਂ ਲਾ ਦੀ ਬਾਈ ਸਿਰੇ ਤੇ।
ਤੇਰੇ ਤਾਂ ਰਾਜੂ ਨੇ ਬਹੁਤ ਗਲਤ ਲਵਾ ਰੱਖਿਆ।
ਮਹਾ ਕੁਛ ਨਹੀਂ ਹੁੰਦਾ, ਆਪਦਾ ਆਪੇ ਟੰਗਦੀ ਉਹਦਾ, ਤੇਰੀ ਜ਼ਿੰਮੇਵਾਰੀ ਹੈ।
ਉੱਪਰ ਜਾਵਾਂਗੇ ਕਿਤੇ ਕੋਈ
ਹਾਂ, ਇਹਦਾ ਰੰਗ ਵਾਲੇ ਵੀਰ ਲੱਗ ਰਹੇ ਨੇ। ਕਿਉਂ ਮੁੰਡਿਓ, ਠੀਕ ਹੈ?
ਵਧੀਆ ਹੈ, ਵਧੀਆ।
ਅੱਛਾ ਜੀ, ਨਿਮੇੜ ਦੇ ਗੱਜਾ।
ਹਾਂ, ਨਿਬੜ ਗਿਆ ਤਾਂ ਵੈਸਾ।
ਅੱਛਾ, ਬਹੁਤ ਸੋਹਣੀ ਗੱਲ ਹੈ।
ਹਾਂ,
ਆਹ ਰੰਗ ਰੋਗਨ ਮੁੰਡਾ ਕਹਿੰਦਾ ਥੋੜਾ ਜਿਹਾ ਕੰਮ ਰਹਿ ਗਿਆ, ਖਿੱਚ ਦਾਂਗੇ ਅੱਜ
ਆ ਮੂਰਤੀ ਤੇ ਕਰ ਲੱਗ ਰਿਹਾ ਬੇਟਾ।
ਸਵੇਰੇ। ਅੱਛਾ, ਮੂਰਤੀ ਤੇ ਉਧਰ ਵੀ ਤੁਹਾਨੂੰ ਭਗਵਾਨ ਹਨੂਮਾਨ ਜੀ ਜੀ ਦੀ ਮੂਰਤੀ ਤੇ ਤੇ ਆ ਦੇਖ ਰਹੇ ਹੋ, ਬਹੁਤ ਵਧੀਆ। ਐ ਇਧਰ ਗੁਰਲਾਲ ਜੀ ਪਹੁੰਚ ਰਹੇ ਨੇ ਸੇਵਾਦਾਰ ਵੀਰ ਵੀ। ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਆਪਣੇ ਨਿਰਮਲ ਸਿੰਘ ਜੀ ਵੀਰ ਜੀ ਪੇਂਟਿੰਗ ਦਾ ਕੰਮ ਕਰਦੇ ਨੇ। ਜਿਸ ਵੀ ਵੀਰ ਬਾਈ ਨੇ ਕਿਸੇ ਨੇ ਰੰਗ ਕਰਾਉਣਾ ਹੋਵੇ ਆਪਣੇ ਘਰਾਂ ਤੇ, ਗੇਟਾਂ ਤੇ, ਕਿਸੇ ਵੀ ਪ੍ਰਕਾਰ ਦਾ ਕੋਈ ਰੰਗ ਕਰਾਉਣਾ ਹੋਵੇ ਤਾਂ ਨਿੰਮੀ ਬਾਈ ਨੂੰ ਮਿਲ ਸਕਦਾ। ਨਿੰਮੀ, ਤੇਰਾ ਮੋਬਾਈਲ ਨੰਬਰ ਕਿੰਨਾ ਬਾਈ?
ਬਾਹਠ ਅੱਠ ਸੌ ਅਠੱਤੀ ਜ਼ੀਰੋ ਤਰਵੰਜਾ ਤਰੇਹਠ।
ਬਾਹਠ ਅੱਠ ਸੌ ਅਠੱਤੀ ਜ਼ੀਰੋ ਤਰਵੰਜਾ ਤਰੇਹਠ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਜੋ ਕਿ ਆਪਣੇ ਭਗਵਾਨ ਸ਼੍ਰੀ ਹਨੂਮਾਨ ਜੀ।
ਮੈਂ ਬਿੰਦੂ ਨਾਲ ਮੈਂ ਬਿੰਦੂ ਨਾਲ ਆਪੇ ਗੱਲ ਕਰ ਲੂੰਗਾ। ਹਾਂ, ਤੂੰ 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 ਯਾਰ ਮੇਰੀ ਗੱਲ ਤੂੰ ਜਦੋਂ ਯਾਰ ਸ਼ਾਮ ਨੂੰ ਆ ਗਿਆ, ਤੂੰ ਮੇਰੇ ਨਾਲ ਗੱਲ ਕਰੀ।
ਬਹੁਤ ਹੀ ਸੁੰਦਰ ਸਜਾਵਟ ਕੀਤੀ ਜਾ ਰਹੀ ਹੈ ਜੀ।
ਠੀਕ, ਹਾਂ ਠੀਕ ਹੈ, ਮੈਨੂੰ ਫੋਨ ਕਰ।
ਤੁਸੀਂ ਦੇਖ ਰਹੇ ਹੋ।
ਚੰਗਾ।
ਜੈ ਸ਼੍ਰੀ ਹਨੂਮਾਨ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਿੱਧ ਬਾਬਾ ਮੁਨੀਗਿਰੀ ਜੀ ਮਹਾਰਾਜ ਜੀ ਦੀ ਸਮਾਧ ਤੁਸੀਂ ਦੇਖ ਰਹੇ ਹੋ। ਤੁਸੀਂ ਦੇਖ ਰਹੇ ਹੋ ਦੀਪ ਮਾਲਾ, ਲੜੀਆਂ ਦੀ ਸਜਾਵਟ ਹੋ ਰਹੀ ਹੈ। ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ ਇੱਧਰ। ਕੰਮ ਲਿਆਉਂਦੇ ਆ ਪੰਡਤ ਜੀ ਆਪਣਾ ਸਾਊਂਡ ਤਾਰ ਕੇ ਗੱਦੇ ਗੋਦੇ ਕਰਤੀ ਸੈਟਿੰਗ।
ਇਹ ਥੱਲੇ ਕਰ ਦੂੰ।
ਇਹ ਉੱਥੇ ਲਾ ਦਾਂਗੇ ਉੱਪਰ, ਜਦੋਂ ਪਾਠ ਪੜਨਗੇ ਉੱਥੇ ਫਿਰ ਉਹ
ਥੱਲੇ ਕੀ ਕਰਨੀ?
ਘੱਟ ਹੈ ਜੀ ਰੋਸ਼ਨੀ।
ਹੈ।
ਰੋਸ਼ਨੀ ਘੱਟ ਹੋਈ।
ਫਿਰ ਉੱਥੇ ਨੌ ਵੜਦਾ ਲਾ ਦਾਂ ਇਹਨੂੰ, ਉਹ ਬ- ਉੱਥੇ ਚਾੜ ਦਾਂਗੇ।
ਵੱਡਾ ਜਿੱਥੇ ਰੋਡ ਤੇ ਉੱਥੇ।
ਦੇਖੀ ਬਈ ਮੜਾ।
ਉਰੇ ਕੱਪੜਾ ਡੇਗਦੀ ਕੋਈ ਪੰਡਤ ਜੀ ਲੈ ਦੀ ਬਣੇ, ਉਰੇ ਕੱਪੜਾ ਡੇਗ ਦਿੰਦੇ।
ਹਾਂ, ਉਹ ਵਿਛਾਵਾਂਗੇ ਜੀ ਉਰੇ, ਇੱਥੇ ਤੱਕ ਚਾਦਰ ਵਿਛਾਵਾਂਗੇ।
ਇੱਕ ਵਾਰੀ ਉਰੇ ਕੋਈ ਚੱਕਰ ਨਹੀਂ।
ਹੈ ਗੱਦੀ ਡਿੱਗਦੀ ਯਾਰ, ਕਿਉਂ ਚੱਕਰ ਚ ਪਰੇ ਗੱਦਾ ਧਰ ਦੇ।
ਦਰੀ ਬੜੇ ਲੈ ਕੇ ਮੈਂ ਪੇਸ਼ ਕਰਨਾ ਆਉਂਦਾ।
ਇਹ ਗਿੱਲਾ ਜਾਂ ਕਿਵੇਂ ਹੈ?
ਕੋਈ ਨਾ ਪੁੱਛ ਲਾ, ਸੈਟਿੰਗ ਨਹੀਂ ਆਈ ਹੈਗੀ ਇਹਦੀ ਤਾਂ।
ਸਾਰੇ ਗੱਠ।
ਹਾਂ ਜੀ, ਕਬੱਡੀ ਚੱਲਣੀ ਤੇ ਗੁਰਦੁਆਰੇ ਸਾਰੇ ਜੀ ਬਹੁਤ ਪੱਖਾ ਜਿਹਾ
ਉਹ ਤੁਸੀਂ ਤਾਂ ਕਰਾ ਦੋ ਜਾਓ ਤੁਸੀਂ ਮੇਰੀ ਨਹੀਂ ਜਾਣੀ ਹੈ ਨਹੀਂ ਅਸੀਂ
ਚੱਲ ਗਈ ਮਿਲ ਜੂਗੀ ਚਾਨਣੀ ਤੇ।
ਅਭੀ ਸਮਝ ਲੈ ਇੱਕ ਤਾਂ ਹੋਏ ਗਈ।
ਜਦੋਂ ਕੱਟ ਜਾਵੇ ਰਲ ਕੇ ਉਦੋਂ।
ਹਾਂ ਕਹੇ ਬਾਕੀ ਤੂੰ ਤੇਰੀ ਜ਼ਿੰਮੇਵਾਰੀ ਹੈ, ਜੇ ਤੂੰ ਆ ਜੇ ਫਿਰ ਅਸੀਂ ਮੈਂ ਤੇ ਪਾਲ ਕਿਸੇ ਨੂੰ ਕਮੇ ਕਰੀਏ, ਧੱਕੇ ਨਾਲ ਲਈਏ, ਕਮੇ ਕਰੀਏ, ਉਹ ਅੱਡ ਕਰਾਂਗੇ ਬਾਅਦ ਚ। ਕਿਹੜਾ ਤੇਰੀ ਜ਼ਿੰਮੇਵਾਰੀ ਲਾਈ ਜਾ, ਫਿਰ ਅਸੀਂ ਦੋਏ ਲੈ ਜਾਂਗੇ।
ਕੋਈ ਗੱਡੀ ਆ।
ਰਲ ਮਿਲ ਕੇ ਕੰਮ ਕਰ ਦੋ ਬਸ, ਜੈ ਜੈਕਾਰ ਕਰਾ।
ਇੱਕ ਕਾਪੀ ਦਾ ਮੰਗਾ ਲਿਆ ਹੋਣਾ, ਪੈਸੇ ਵੀ ਲਿਖਿਆ ਕਰਾਂਗੇ।
ਪੈਸੇ ਆ ਗਏ ਗਰਾਹੀ।
ਆ ਗਿਆ ਜੀ ਗਿਆਰਾਂ ਸੌ ਰੁਪਏ ਸਾਡੇ ਕੋਲੇ, ਉਹੀ ਤਾਂ ਗੱਲ ਕਰਦਾ, ਲਿਖਾਂਗੇ ਵੀ।
ਕੋਈ ਨਾ।
ਦੇ ਗਿਆ।
ਤੜਕੇ ਲੈ ਕੇ ਰੱਬ ਦਾ ਨਾ।
ਕਵਿਸਰ ਚੰਦ।
ਤੜਕੀ ਕਰਿਓ ਸ਼ੁਰੂਆਤ, ਹੁਣ ਨਾ ਕਰੋ।
ਕਵਿਸਰ ਚੰਦ ਲਿਖਿਆ ਹੋਇਆ ਨਾਮ ਦੀ ਕਾਪੀ।
ਕਾਪੀ ਧਰ ਕੇ ਬਾਬੇ ਚੰਦ ਕਵਿਸਰ।
ਭਰਪੂਰ ਚੰਦ ਹੈ।
ਹੋਰ ਇਹ ਨਾ ਕੁਛ ਲਿਖਦੀ ਰਹਿ ਤੂੰ।
ਇਹਨੂੰ ਨਾ ਬੋਲਣ ਲੱਗੇ ਕਿਤੇ ਗਲਤ ਬੋਲਦਾ।
ਨਾ ਮੈਂ ਬੋਲਦਾ ਨਹੀਂ, ਬੋਲੂਗਾ ਦਾ ਬੋਲੂਗਾ ਦਾ ਜੰਬੂ।
ਗੱਗੂ, ਤੜਕੇ ਕਾਪੀ ਪੈਨ ਚੱਕ ਲੈ, ਸਦਿਆ ਸਾਹਿਬ ਨੂੰ ਨਾ ਕਹਿਣਾ ਪਵੇ, ਠੀਕ ਹੈ? ਜਿਹੜਾ ਕੁਝ ਲਿਖਣਾ, ਖਰਚਾ ਖੁਰਚਾ ਵੀ ਸਾਰਾ ਲਿਖ ਲਾਂਗੇ।
ਲਿਖਿਆ ਜੀ ਬਸ।
ਠੀਕ ਆ।
ਵਧੀਆ ਮੋਟੀ ਜੀ ਕਾਪੀ ਲਓ, ਰਿਕਾਰਡ ਆਪਣਾ ਹੀ ਪਿਆ ਰਹੇ ਕੀ ਸਮਾਨ ਆਊ ਕੀ ਜਾਊ।
ਉਹ ਯਾਰ ਇੱਕ ਤਾਂ ਉਹ ਰਹਿ ਗਈਆਂ। ਹੈਲੋ, ਉਹਦਾ ਬਾਈ ਰਹਿ ਗਈਆਂ, ਮੈਥੋਂ ਨਹੀਂ ਆਈਆਂ, ਮੈਂ ਤਾਂ ਸਮਾਨ ਵਾਲਾ ਹੋ ਗਿਆ ਸਾਡੇ ਕੋਲ ਤਾਂ।
ਹਾਂ, ਕੀ ਰਹੇਗਾ ਤੜਕੀ ਮੈਂ।
ਉਹ ਜਿਹੜੀਆਂ ਤਾਂ ਜੋਤਾਂ ਕਿਹਾ ਸੀ।
ਲੈ ਵੀ ਪਿਆਰੀ ਸੰਗਤ ਜੀ, ਦੀਪਮਾਲਾ ਸ਼ਿਵ ਪਾਰਵਤੀ ਜੀ ਦੇ ਮੰਦਿਰ ਦੇ ਉੱਪਰ ਸਜ ਚੁੱਕੀ ਹੈ ਤੇ ਇੱਧਰ ਸਜਾਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੁੰਦਰ ਦੀਪਮਾਲਾ, ਸਮੂਹ ਨਗਰ ਨਿਵਾਸੀ ਪਿੰਡ ਮੰਡੇਰ। ਤੇ ਇੱਧਰ ਲੈ ਵੀ ਟੈਂਟ ਚੱਲ ਰਹੇ ਨੇ, ਬੰਨ ਬਣਾਈਆ ਹੋ ਰਿਹਾ ਸ਼ਾਮ ਨੂੰ ਟੈਂਟਾਂ ਦਾ ਤਿਆਰੀ ਹੋ ਰਹੀ ਹੈ ਨੌਜਵਾਨ ਵੀਰਾਂ ਵੱਲੋਂ, ਸੇਵਾਦਾਰ ਵੀਰਾਂ ਵੱਲੋਂ। ਕਿਉਂ ਮਨੀ, ਓਕੇ ਦੀ ਰਿਪੋਰਟ ਹੈ?
ਓਕੇ ਜੀ ਓਕੇ, ਜਮੀ ਤਿਆਰੀਆਂ ਫੁੱਲ ਚੱਲੀ ਜਾਂਦੀਆਂ ਨੇ ਜੋਰਾਂ ਦੇ।
ਠੀਕ ਹੈ, ਕਮੀ ਪੇਸ਼ੀ ਨਾ ਰਹੇ ਕੋਈ।
ਜਮੀ ਵੀ ਨਹੀਂ ਰੱਖਦੇ। ਉਰੇ ਲੈ ਹਰੀ, ਉਰੇ ਲੈ ਮੈਂ ਫੜ
ਆਪੇ ਸੇਵਾਦਾਰ ਨੌਜਵਾਨ ਵੀਰ ਲੱਗ ਰਹੇ ਨੇ ਜੀ।
ਬਹੁਤ ਨੇ।
ਬੋਲ ਜੈ ਸ਼੍ਰੀ ਰਾਮ।